ਮੇਰੀ ਧੀ ਕਿੱਦਾਂ ਕੀ ਹਾਲ ਹੈ ਮੇਰੀ ਧੀ ਦਾ ਸੋਚਿਆ ਨਹੀਂ ਕਿ ਨਿਸ਼ੇਤੀ ਵਿਆਹ ਜੁਗਾ ਮੇਰੀ ਧੀ ਦਾ ਹੈ ਪਰਮਾਤਮਾ ਮੇਰੀ ਧੀ ਨੂੰ ਸੁੱਖ ਬਖਸ਼ੀ ਸੁખી ਰਹੇ ਆਪਣੇ ਘਰ ਵਿੱਚ ਉਹਦਾ ਧਿਆਨ ਨਾ ਪਿੱਕਿਆ ਮਨ ਨਾਲ ਜ਼ਿਆਦਾ ਆਵੇ ਉਹ ਆਪਣੇ ਘਰ ਵਾਲੀ ਧਿਆਨ ਕਰੇ ਉਹ ਆਪਣੇ ਘਰ ਵਿੱਚ ਐਸਾ ਰੁੱਝ ਜੇ ਕਿ ਉਹ ਸਾਡੇ ਘਰ ਵੱਲ ਧਿਆਨ ਨਾ ਕਰੇ ਪਤਾ ਨਹੀਂ ਕਿੱਦਾਂ ਰਹਿੰਦੀ ਹੋएगी ਉੱਥੇ ਕਿਹੋ ਜਿਹਾ ਮੋਲ ਮਿਲਿਆ ਹੋਏਗਾ ਉਹਨੂੰ ਕਾਦੇ ਸਮਝਣ ਵਾਲੇ ਵੀ ਹੋਣਗੇ ਕੀ ਕਰਾਂ ਮੈਂ ਤੁਹਾਨੂੰ ਹੀ ਕਹਿ ਲਾਗ ਰਹੀ ਜਾਂਦੇ ਕੱਲੀ ਕਿੱਥੇ ਬੱਤ ਮੈਂ ਨਾ ਸਿਮਰਤ ਦਾ ਹੀ ਖਿਆਲ ਕਰੀ ਜਾਂਦੀ ਹਾਂ ਬਾਰ-ਬਾਰ ਫੋਨ ਫੜ ਕੇ ਵੇਹਨੀ ਆ ਕਿ ਫੋਨ ਕਰਾਂ ਕਿ ਨਾ ਕਰਾਂ ਮੇਰੀ ਤੀਦਾ ਦਿਲ ਲੱਗ ਗਿਆ ਹੋਊਗਾ ਪੁੱਤ ਵੇਰਾ ਤੇ ਗੱਲ ਨਹੀਂ ਇਸ ਵੇਲੇ ਦੀ ਪੁੱਤ ਤੇਰੀ ਗੱਲ ਹੋਈ ਏ ਹਾਂਜੀ ਵੀ ਹੋਈ ਗੱਲ ਤੇ ਠੀਕ ਹੈ ਆਪਣੇ ਘਰ ਹਾਂਜੀ ਬਹੁਤ ਵਧੀਆ ਚਲ ਸ਼ੁਕਰ ਹੈ ਪ੍ਰਮਾਤਮਾ ਦਾ ਵੇ ਲੋ ਮਮੀ ਮਾਰਾ ਨੇ ਘਰ ਸਵਾਤਾਂ ਕਿਹੜੇ ਵੇਲੇ ਭੈਣ ਆਪਣੇ ਘਰ ਵਾਲੀ ਹੋ ਗਈ ਪਤਾ ਹੀ ਨਹੀਂ ਲੱਗਾ ਪੁੱਤ ਕਰਨ ਵਾਲਾ ਕੌਣ ਆ ਉਹ ਪ੍ਰਮਾਤਮਾ ਉਹ ਆਪ ਖਲੋ ਕੇ ਕਰਦਾ ਅਸੀਂ ਕੌਣ ਹੰਨੇ ਕਰਨ ਵਾਲੇ ਸਾਡੇ ਕੀ ਕਾ ਜਦੋਂ ਹਿੱਤੀਆਂ ਦੇ ਵਿਆਹ ਰੱਖ ਲਈਏ ਨਾ ਅਸੀਂ ਤਾਂ ਬਸ ਇਹ ਸੋਚਦੇ ਕਿੱਦਾਂ ਕਰਾਂਗੇ ਪਰ ਉਹ ਪਤਾ ਹੀ ਨਹੀਂ ਲੱਗਦਾ ਕਿ ਕਿਹੜਾ ਕੰਮ ਕਿਤਰਾ ਹੋ ਗਿਆ ਕਰੋਨ ਵਾਲਾ ਸਹੀ ਹੋਵਾ ਹਾਂ ਪੁੱਤ ਚਲੋ ਉਹ ਆਪਣੇ ਘਰ ਚ ਖੁਸ਼ ਰਹੇ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਉਹਦੀ ਖੁਸ਼ੀ ਸਾਡੀ ਖੁਸ਼ੀ ਹਾਂ ਪੁੱਤ ਮੰਮੀ ਦੇਖੋ ਕਿੰਨੇ ਚੰਗੇ ਆਵਾਜ਼ 'ਚ ਵਿਆਹ ਹੀ ਗਈ ਆ ਘਰ ਪਰਵਾਸ ਸੁੱਖਾ ਹੋਵਾ ਵਿਆਹ ਜਦ ਲੈ ਵੇਖੋ ਕੋਈ ਵੀ ਉੱਚੀ ਨੀ ਸੀ ਗੱਲ ਨਹੀਂ ਕੀਤੀ ਇਹਨਾਂ ਨੇ ਹੂੰ ਫਾਸ ਦੇਖ ਲੜਦੇ ਨੇ ਹਾਂ ਪੁੱਤ ਬਹੁਤ ਵਧੀਆ ਪਰਵਾਰ ਇੱਕ ਹੋਰ ਚੀਜ਼ ਹੈ ਬਟਾ ਉਹਨਾਂ ਦੀ ਬੋਲੀ ਗੱਡੀ ਵਧੀਆ ਬਹੁਤ ਵਧੀਆ ਬਈ ਬਹੁਤ ਮਿੱਠਾ ਬੋਲਦੇ ਹੋ ਹਾਂਜੀ ਮੇਰੀ ਭੈਣ ਸੁਨੇ ਸਨਖੀ ਆ ਕੋਈ ਉੱਚੀ ਨਹੀਂ ਵੀ ਗੱਲ ਨਹੀਂ ਕਰਦੀ ਜਦੋਂ ਛੋਟੇ ਹਾਂ ਕਿੰਨਾ ਲੜਦੇ ਹਾਂ ਆਪਾਂ ਦੋਨੇ ਜਾਣੇ ਜੋ ਜੋ ਵੱਡੇ ਹੋਏ ਕਦੇ ਉੱਚੀ ਨਹੀਂ ਵੀ ਮੇਰੇ ਨਾਲ ਗੱਲ ਨਹੀਂ ਕੀਤੀ ਨਾ ਮੈਂ ਕੀਤੀ ਆ ਇਹ ਜਿੰਦਗੀ ਨਹੀਂ ਮੈਨੂੰ ਵਹਿ ਵੀ ਜਦ ਦਾਰਿਆਂ ਭੈਣਾਂ ਮੇਰੀ ਕਦੀ ਗਲੀ ਮੇ ਲੈ ਚ ਕਦੀ ਕਹਿਣੇ ਕੁਝ ਕਿਆ ਨਹੀਂ ਹਾਂ ਪੁੱਤ ਇਹ ਤੇ ਗੱਲ ਹੈਗੀ ਆ ਪਿੰਡ ਤੇ ਪੂਰੀ ਸ਼ੋਭਾ ਆ ਦੇ ਇੱਥੇ ਬੜੀ ਚੰਗੀ ਧੀ ਬਹੁਤ ਲਾਇਕ ਵਾ ਬੜੀ ਇੱਜ਼ਤ ਬਣਾਈ ਆਨੇ ਸਾਡੀ ਪੁੱਤ ਹਾਂਜੀ ਐਵੇਂ ਕਹੀਏ ਜੋ ਵੀ ਆ ਨਾ ਲੋਕੇ ਸਾਰੇ ਇਹੀ ਕਹਿੰਦੇ ਹੁੰਦੇ ਨੇ ਕਿ ਸਾਗਰ ਦੀ ਭੈਣ ਵਰਗੀ ਭੈਣ ਨਹੀਂ ਕੋਈ ਚਲ ਉਹ ਤਾਂ ਚਲ ਗਈ ਆਪਣਾ ਜਿਹੜਾ ਸੁਣਾ ਕਰ ਗਈ ਆਹ ਰਬ ਕਰੇ ਅੱਗੇ ਉਹਨੂੰ ਖੁਸ਼ੀਆਂ ਹੀ ਮਿਲਣ ਤੇ ਆਪਣੇ ਘਰ ਖੁਸ਼ੀ ਰਹੇ ਨਾਲ ਉਹ ਮੇਝੀਆਂ ਵੀ ਟੈਨਸ਼ਨ ਨਾ ਲਿਆ ਕਰੋ ਤੂੰ ਦੇਖੋ ਨਾਲ ਆਪਣੇ ਤੇ ਕਿਨਾਲ ਲੜਦੀਆਂ ਆਪਣੇ ਘਰ ਵੀ ਗੱਲ ਉਹ ਇਦਾਂ ਹੀ ਤੱਕ ਕਰੋ ਕਿਨਾਂ ਪ੍ਰੇਮ ਪਿਆਰ ਨਾ ਰਹੇ ਵਾ ਉੱਥੇ ਵੀ ਉਹਨਾਂ ਪਿਆਰ ਬਣਾ ਲਾਣਾ ਉੱਥੇ ਵੀ ਉਹ ਹੱਸਦੀ ਖੜਦੀ ਰਹੋਗੀ ਤੂੰ ਟੈਨਸ਼ਨ ਨਾ ਲੋ ਕੋਮੇ ਹੜੀ ਭੈਣ ਕਨਾ ਪੜੀ ਲਿਖੀ ਆ ਸਲਾਈ ਕੜਾਈ ਤੇ ਸਿਖਾਈ ਹਰੇਕ ਕੋਰਸ ਉਹਨੇ ਕੀਤਾ ਵਾ ਘਰੇਲੂ ਕੰਮ ਤੇ ਸਾਰੇ ਸਿਖਾਈ ਕਰਦਾ ਸਾਰਾ ਕੰਮ ਕਰਦੀ ਆ ਜਿਹੜੀ ਮੱਝੀ ਚੇਹ ਬਣਵਾ ਲੋ 2 ਮਿੰਟਾ ਚਾਹ ਕਰ ਦੋ ਤੁਹਾਨੂੰ ਚੀਜੋ ਕੋਈ ਤੁਹਾਡੀ ਪੈਰੋਂ ਨੀਂਦ ਨਹੀਂ ਹਾਦਾ ਮਮੀ ਤੁਹਾਡੀ ਐਹੀਓ ਸਿਖਤ ਉਥੇ ਬਜਣੀ ਵਾ ਕਿ ਮਾਂ ਨੇ ਬਹੁਤ ਕੰਮ ਸਿਖਾਇਆ ਕਰਦਾ ਇਹਨਾਂ ਰਸੋਈ ਚੋਲਾ ਚੌਕਾ ਸਾਭਣਾ ਹੁੰਦਾ ਹਨ ਕੋਈ ਮੈਂਬਰ ਚਾਰ ਵੀਰ ਭਰਾ ਰਹਿਣ ਸਾਂਭ ਸੰਭੀਖਾ ਹੁੰਦਾ ਹਨ ਵੇਖ ਬੁੱਤ ਗੁਣ ਤੇ ਮੇਰੀ ਧੀ 'ਚ ਸਾਰੇ ਆ ਬਸ ਇੱਕੋ ਹੀ ਗੱਲ ਆ ਕਿ ਕੋਈ ਅੱਧਾ ਦਿਮਾਗ ਦਾ ਬੰਦਾ ਨਾ ਉਹਨੂੰ ਟੱਕਰ ਜੇ ਕਿਉਂਕਿ ਮੇਰੀ ਧੀ ਹੈਗੀ ਭੋਲੀ ਭਾਲੀ ਅੱਜ ਕੱਲ੍ਹ ਅੱਧਾ ਦਿਮਾਗ ਦੇ ਬੰਦੇ ਨਾ ਮੱਥੇ ਨਹੀਂ ਲੱਗਦੇ ਵੈਸੇ ਤਾਂ ਪਰਿਵਾਰ ਚੰਗਾ ਵਾ ਚਲੋ ਆਪਾਂ ਨਹੀਂ ਚਾਹੁੰਦੇ ਕਿ ਸਾਡੀ ਧੀ ਨੂੰ ਕੋਈ ਅੜਚਾ ਨਾ ਆਵੇ ਉਹਦੀ ਜ਼ਿੰਦਗੀ 'ਚ ਤੂੰ ਆਪਣੇ ਘਰ ਸੌਖੀ ਰਵੇ ਵੈਸੇ ਤੇ ਧੀ ਮੇਰੀ ਨਾ ਮੇਰਾ ਬੜਾ ਕਰਦੀ ਐ ਮੈਂ ਨਹੀਂ ਚਾਹੁੰਦੀ ਕਿ ਉਹ ਮੇਰੇ ਵੱਲ ਧਿਆਨ ਕਰੇ ਪਿੱਛੇ ਉਹ ਆਪਣੇ ਸਹੁਰੇ ਪਰਿਵਾਰ 'ਚ ਰੱਜ ਜੇ ਉਹਨਾਂ ਵੱਲ ਧਿਆਨ ਦੇਵੇ ਦਾਸਰਾ ਹੋਵੇ ਕਿਤੇ ਇਹ ਨਾ ਕਹਿਣ ਕਿ ਵਿਆਹੀ ਆਈ ਹੈ ਧਿਆਨ ਇਹਦਾ ਪੇਕਿਆ ਮਾਲੀਆ ਆਪਣੇ ਘਰ ਵਧੀਆ ਰਹੂਗੀ ਤੇ ਚੰਗਾ ਰਹੂਗਾ ਤੇ ਤਮ ਉਧਰ ਬੜਦਾ ਸਾਂ ਦੱਸਿਆ ਨਾ ਕਿਵੇਂ ਸਿਮਰ ਦਾ ਫੋਨ ਤੇ ਮੇਰੀ ਗੱਲ ਹੋਈ ਉਹ ਦਿਲ ਤੇ ਮੇਰਾ ਵੀ ਲੱਗਦਾ ਪਿਆ ਸੀ ਪਰ ਫੇਰ ਮੈਂ ਫੋਨ ਕਰਤਾ ਫੋਨ ਚੁੱਕਦਾ ਸਰ ਮੀ ਉਹਦੇ ਰੋਪੀ ਹੇ ਰੱਬਾ ਕਿਉਂ ਰੋ ਲੱਗ ਪਈ ਕੁੜੀ ਮੁਬਿਕ ਟੱਚ ਗਲੀ ਗਾਲਣੀ ਆ ਦੇਲ ਉਹਦੇ ਮੈਨ ਲੱਗਦਾ ਪਿਆ ਜੀ ਉਹ ਤਾਦ ਰੋਈ ਵਾ ਸਾਨੂੰ ਯਾਦ ਕਰਦੀ ਪਈ ਅੱਛਾ ਮੈਂ ਤਾਂ ਡਰੀ ਗਈ ਲੈ ਨਹੀਂ ਉਹ ਤਾਂ ਖੁਸ਼ ਹੈ ਆਪਣੇ ਘਰੋਂ ਅੱਛਾ ਨਾਲੀ ਇਹ ਯਾਦ ਕਿਉਂ ਨਾ ਕਰਦੀ ਇੱਥੇ ਜੰਮੀ ਪੜੀ ਆ ਇੱਕੀ ਬਾਈਸਰ ਇਕੱਠੇ ਰਹੇ ਆ ਆਪਾਂ ਭੈਣ ਭਰਾ ਆਪਾਂ ਤੇ ਜੱਕਦਾ ਵੀ ਕੋਈ ਚੱਲ ਜਵੇ ਤੇ ਉਪਰ ਆਪਾਂ denn ਸੁਸ ਹੁੰਦਾ ਹੀ ਜਾਨੂੰ ਅਗਲੇ ਥਾਂ ਨਾਲੀ ਉਹ ਖੁਸ਼ ਹੈ ਉੱਥੇ ਸਾਰੇ ਹੱਸਦੇ ਖੇਡਦੇ ਪਰਵਾਰ ਦੱਸਦੀ ਸੀ ਕੱਲ ਆ ਸਹੀ ਹੈ ਨਾ ਜਦੋਂ ਸਿਰ ਮੇਰੇ ਫੋਨ ਕੀਤਾ ਮੈਂ ਕਹਿੰਦੀ ਡੈਡੀ ਦੇ ਬਹੁਤ ਚੰਗੇ ਆ ਪੁੱਤ ਪੁੱਤ ਬੜਾ ਕਰਦੇ ਮਿਲ ਉਹਦੇ ਤੇ ਸੇਵਕ ਸੇਵਕ ਤੇ ਬਹੁਤ ਵਧੀਆ ਕਹਿੰਦੇ ਉਹਦੇ ਤੇ ਨਾਨ ਕਹਿੰਦੇ ਜਮਾ ਇਸੇ ਲੀਆਂ ਵਰਗੀ ਤੇ ਸੱਸ ਸਾਸਕ ਦੀ ਬਹੁਤ ਵਧੀਆ ਮੰਮੀ ਕਾਲ ਮੜਾ ਕੇ ਬੰਦੇ ਹੀਰੇ ਟੱਕਦੇ ਕਹਿੰਦੇ ਵੇਖ ਲੈ ਪੁੱਤ ਦੋ ਦਿਨਾਂ ਚ ਇਹਨੇ ਭੇਦ ਪਾ ਲਿਆ ਸਾਰਿਆਂ ਦਾ ਆਹ ਇਹ ਨਾ ਹੋ ਗਈ ਹੌਲੀ ਹੌਲੀ ਹਾਨੂੰ ਹੀ ਭੁੱਲ ਜੀ ਨਹੀਂ ਉਹ ਹੀ ਭੁੱਲਦੀ ਲੈ ਤੇ ਤੁਹਾਡੀ ਆ ਕਿਤਾਬ ਹੁਣ ਜੀ ਦੱਸੋ ਚਲੋ ਬੱਧ ਆ ਤੇ ਮੇਰਾ ਮਨ ਖੁਸ਼ ਹੋ ਗਿਆ ਇਹ ਤੇਰੀਆਂ ਗੱਲਾਂ ਸੁਣ ਕੇ ਕਿ ਮੇਰੀ ਧੀ ਨੇ ਉਹਨਾਂ ਨੂੰ ਅਪਣਾ ਲਿਆ ਸਾਰਿਆਂ ਨੂੰ ਘਰ ਪਰਵਾਰ ਨਾਲ ਸੰਭਲਿਆ ਹਾਂ ਨਾਲੇ ਪਰ ਆਵੇ ਚੋਲੇ ਆ ਤਾਂ ਜਿੰਨੇ ਨੇ ਸੋਨਾ ਪਰਵਾਰਟ ਕਰਾਤਾ ਪਰ ਨਾਲ ਵੀ ਮੇਰੀ ਜਿਆਦਾ ਕਾ ਲਣੀ ਹੋਈ ਭੈਣ ਤਾਂ ਤਿਆਰ ਹੋਣ ਦੀ ਹਾਂ ਚੱਲੇ ਹੀ ਕਿਤੇ ਕਹਿਣ ਡੇ ਵੀਰੇ ਉਹ ਤਾਂ ਮੈਂ ਬਾਅਦ ਚ ਗੱਲ ਕਰਦੀ ਆ ਅਸੀਂ ਸਰਤੇ ਆ ਰਹੇ ਅੰਡੇ ਚੱਲੇ ਆ ਪੁੱਤ ਹੁਣ ਨਾ ਬੜੇ ਧਿਆਨ ਨਾਲ ਫੋਨ ਕਰਿਆ ਕਰ ਐਵੇਂ ਨਾ ਵੇਲੇ ਕੇਲੇ ਫੋਨ ਕਰ ਦਿਆ ਕਰ ਕਿਉਂਕਿ ਹਜੇ ਉਹਦਾ ਨਵਾਂ ਨਵਾਂ ਵਿਆਹ ਹੋਇਆ ਹੈ ਸੋ ਜਗ੍ਹਾ ਨਹੀਂ ਆਉਣਾ ਜਾਣਾ ਫੇਰੇ ਪੋਣੇ ਕੋਈ ਆਇਆ ਗਿਆ ਵੀ ਹੁੰਦਾ ਵਾ ਤੇ ਵੀ ਗੱਲ ਸਹੀ ਆ ਚਲੋ ਹੁਣ ਦਿਲ ਨਹੀਂ ਲੱਗਣ ਡਿਆ ਏ ਚਲ ਕੋਈ ਲੱਗੇਗੀ ਜਿਹੜਾ ਹੋਣ ਹੋ ਗਿਆ ਸੋ ਹੋ ਗਿਆ ਹੁਣ ਹੁਣ ਗਾਣਾ ਉਹ ਆਪੇ ਹੀ ਕੱਢ ਲਿਆ ਕਰੂਗੀ ਠੀਕ ਹੈ ਜਿਦਾਂ ਰੋਤਾ ਸੀ ਠੀਕ ਹੈ ਨਾ ਠੀਕ ਹੈ ਸਰ ਪਤਾ ਨਹੀਂ ਮੇਰੇ ਘੀਤੇ ਮੇਰੇ ਕੋ ਨਾ ਇੱਕ ਦਿਨ ਵੀ ਨਹੀਂ ਰਹਿੰਦੀ ਹੁੰਦੀ ਤੇ ਉੱਥੇ ਪਤਾ ਨਹੀਂ ਕਿੱਦਾਂ ਰਹਿੰਦੀ ਹੋਗੀ ਮੈਨੂੰ ਯਾਦ ਕਰਦੀ ਨਹੀਂ ਤੇ ਅੰਦਰੋਂ ਅੰਦਰ ਘੁੱਟ-ਘੁੱਟ ਕੇ ਰਹਿੰਦੀ ਹੁੰਦੀ ਆ ਤੇ ਝੂਠਾ ਹੱਸਾ ਹੱਸ ਕੇ ਹੁੰਦੀ ਮੁੰਮੇ ਤੇ ਇਹ ਰੋਈ ਗਈ ਆਂਦੇ ਆ ਗੱਲ ਕਰ ਲੋ ਹੋਇਆ ਉਹਨਾਂ ਨਹੀਂ ਬੋਤ ਤੂੰ ਕਰ ਲਈ ਆ ਨਾ ਗੱਲ ਤੈਨੂੰ ਮੈਂ ਹੁਣੇ ਕੀ ਸਮਝਾਇਆ ਕਿ ਬਾਰ ਬਾਰ ਆਪਾਂ ਫੋਨ ਨਹੀਂ ਕਰਨੇ ਏਦਾਂ ਨਾ ਉਹਦਾ ਧਿਆਨ ਹੀ ਆਪਣੇ ਵੱਲ ਖਿੱਚਾਂਗੇ ਪਤਾ ਕੀ ਆ ਸੋਹਰਿਆਂ ਦੇ ਵਿੱਚ ਸੋ ਗੱਲਾਂ ਹੋ ਜਾਂਦੀਆਂ ਅਗਲੇ ਨੇ ਕਹਿਣਾ ਤੀਨ ਬਸਾਂ ਨਹੀਂ ਦੰਦੇ ਆਪ ਫੋਨ ਕਰਦੇ ਆ ਬਾਰ ਬਾਰ ਇਹ ਚੀਜ਼ ਨਹੀਂ ਕਰਨੀ ਚਲ ਕੋਈ ਨਹੀਂ ਆਪੇ ਕਿਤੇ ਰਾਤ ਨੂੰ ਮੈਨੂੰ ਫੋਨ ਕਰ ਹੀ ਲਵੇ ਚੋ ਠੀਕ ਤੂੰ ਤੂੰ ਹੀ ਅਰਥਾ ਵੇ ਇਹ ਕਿਉਂ ਲਗੇ ਹੋਣੇ ਵਾ ਹਾਂ ਚੱਲ ਤੂੰ ਵੀ ਉੱਟ ਕੋਈ ਕੰਮ ਕਰ ਕਰ ਠੀਕ ਮੰਮੀ ਮੈਂ ਵੀ ਦੇਖਾਂ ਕੋਈ ਘਰ ਦਾ ਠੀਕ ਕਮਲਾ ਜੈ ਨਾਵੇਂ ਤੇ ਹਜੇ ਵੀ ਨਹੀਂ ਆਇਆ ਮੇਰਾ ਜੰਮਾ ਘਰ ਦਾ ਕਿ ਮੰਮੀ ਫੜ ਫੋਨ ਤੇ ਗੱਲ ਕਰ ਲੈ ਇਹ ਤੇ ਹੁਣ ਵੀ ਉਹੀ ਚੀਜ਼ ਸਮਝਦਾ ਕਿ ਸੇ ਮਿਰਤਾ ਜੇ ਆਪਣੀ ਕਵਾਰੀ ਤੁਰੀ ਫਿਰਦੀ ਜਿੱਤਰਾ ਕਿ ਫੋਨ ਤੇ ਆਲਾ ਲਾਲਾ ਤੇ ਪੁੱਛ ਉਹਨੂੰ ਮਾਰ ਤੱਕਾ ਤੇ ਘਰੇ ਆ ਜੇ ਇਹ ਚੀਜ਼ਾਂ ਥੋੜਾ ਹੁਣ ਰਹਿ ਗਈਆਂ ਕਮਲੇ ਨੂੰ ਸਮਝੋ ਜੀ ਲਿਆਉਣੀ ਕੀ ਕਰੀ ਭਰਾ ਮੂੰਹ ਮਾਰਦਾ ਨਾ ਤੀ ਦਾ ਚੱਕੋ ਇਹਨਾਂ ਭੈਣ ਭਰਾਵਾਂ ਦਾ ਪਿਆਰ ਵੀ ਇਦਾਂ ਹੀ ਬਣਿਆ ਰਹੇ ਕਿਸੇ ਦੀ ਨਜ਼ਰ ਨਾ ਲੱਗੇ ਇਹਨਾਂ ਦੇ ਪਿਆਰ ਨਾ ਰੱਬ ਨੇ ਮੈਨੂੰ ਦੋ ਬੱਚੇ ਦਿੱਤੇ ਤੇ ਦੋਵੇਂ ਗਾਉਂ ਵਰਗੇ ਭੋਲੇ ਹੁੰਦਾ ਮੇਰਾ ਤੇ ਜਮਾ ਹੀ ਸਾਊ ਆ ਤੇ ਤੀ ਉਹ ਨੀ ਕੋਲੀ ਰੱਬ ਮੇਰੇ ਤੇ ਕੋਨਾ ਕੋਈ ਐਸੀ ਗਲਤੀ ਨਾ ਹੋ ਜੇ ਤੇ ਜੇ ਕਿਤੇ ਹੋ ਵੀ ਜਾਵੇ ਤੇ ਉਹਦੀ ਸਜ਼ਾ ਨਾ ਮੈਨੂੰ ਇੱਥੇ ਬੈਠੀ ਨੂੰ ਦੇ ਦੇ ਮੇਰੇ ਧੀ ਨੂੰ ਤਤੀ ਵਾਹ ਨ ਲੱਗੰਦੇ ਤੇ ਨਾ ਹੀ ਮੇਰੇ ਪੁੱਤ ਤੇ ਕੋਈ ਆ ਜਾਵੇ ਰੱਬ ਇਹਨਾਂ ਦੇ ਸਿਰ ਤੇ ਆਪਣਾ ਹੱਥ ਰੱਖੇ ਮੈਂ ਤੇ ਇੱਥੇ ਬੈਠੀ ਵੇਖ ਨਹੀਂ ਸਕਦੀ ਕੀ ਉਹ ਤੇ ਕੀ ਹਿਸਾਬ ਆ ਕੀ ਨਹੀਂ ਬਸ ਮੈਂ ਤਾਂ ਦੋਵਾਂ ਬੱਚਿਆਂ ਨੂੰ ਸਮਝਾਈ ਸਕਦੀ ਆ ਮੈਂ ਤਾਂ ਇੱਥੇ ਬੈਠੀ ਕੁਝ ਵੇਖ ਨਹੀਂ ਸਕਦੀ ਕਿ ਰੱਬਾ ਮੈਂ ਤੇਰੇ ਅੱਗੇ ਇਹ ਹੀ ਦੁਆ ਕਰਦੀ ਆ ਕਿ ਤੇਰੀ ਨਜ਼ਰ ਉਹਨਾਂ ਤੇ ਸੁਹੱਲੀ ਰਵੇ ਚਲ ਬਚੋਲਿਆਂ ਨੂੰ ਫੋਨ ਕਰਾਂ ਉਹਨਾਂ ਨੂੰ ਹੀ ਕਹਾਂ ਕਿ ਤੁਸੀਂ ਤਾਂ ਲੱਗੇ ਰਹਿੰਦੇ ਹੋ ਆਉਂਦੇ ਜਾਂਦੇ ਮੇਰੀ ਧੀਰ ਵੇਖ ਲਿਆ ਕਰੋ ਮੈਨੂੰ ਦੱਸ ਦਿਆ ਕਰੋ ਕੀ ਕਰਾਂ ਦੁਨੀਆਦਾਰੀ ਵੀ ਵੇਖਣੀ ਪੈਂਦੀ ਆ ਦੁਨੀਆਦਾਰੀ ਨੇ ਮੇਰੇ ਹੱਥ ਬੰਨੇ ਆ ਚੱਲਣਾ ਪੈਣਾ ਉਸ ਹੱਬ ਨਾਲ ਅਜੇ ਇੱਕਦਮ ਮੈਂ ਜਾ ਨਹੀਂ ਸਕਦੀ ਓ ਹੈਲੋ ਕਿੱਥੇ ਜਾਂਦੀ ਆਂ ਤੇਰਾ ਮੇਰੇ ਨਾਲਸ ਨੂੰ ਖਾਧੀ ਜਨਾਵ ਦੱਸੋ ਬਰਾਬਰ ਮੈਨੂੰ ਮੇਰੇ ਮੇਕੇ ਛੱਡ ਗਿਆ ਮੇਰੇ ਤੇਰੀ ਲੱਗਣ ਲਿਆ ਤੇ ਲੈ ਕੱਟ ਹੁਣੇ-ਹੁਣੇ ਭੈਣ ਵਿਆਹੀ ਆ ਤੇ ਤੂੰ ਚਲ ਜੇਂ ਘਰ ਕੋਲ ਸਾਂਭੂਗਾ ਕੌਣ ਦੇਖੂਗਾ ਤੇ ਮੈਂ ਕੀ ਕਰਾਂ ਮੇਰੀ ਮਾਂ ਵੀ ਉਹ ਮੈਨੂੰ ਢੀਕਨਦੀ ਐ ਮੇਰਾ ਇੰਤਜ਼ਾਰ ਕਰਦੀ ਐ ਜੇ ਤੂੰ ਚਲ ਗਈ ਤੇ ਘਰੋਂ ਮੰਮੀ ਕੋਲੋਂ ਦੇਖੂਗਾ ਵੈ ਕੰਮ ਤੇ ਲੱਨਾ ਹੋਵੇ ਤੇ ਮੈਂ ਕੀ ਕਰਾਂ ਇਹਦੇ ਕੰਮ ਤੇ ਚੱਲ ਜਾਂਦੇ ਆ ਤੂੰ ਘਰ ਦਾ ਕੰਮ ਕਰਾਂ ਉਹ ਤੇ ਮੈਂ ਮੱਥਾ ਮਾਰਾ ਸਾਰਾ ਦਿਹਾੜੀ ਇਹ ਦੁੱਧਾ ਕਿਉਂ ਬੋਲਦੀ ਆ ਤੂੰ ਐ ਫੇਰ ਤਰ ਘਰ ਤਾਂ ਚੱਲ ਜੇਂਗੀ ਆੜ-ਵੜ ਜਾ ਰਾਦੀ ਨਾ ਚੋਸ਼ ਉਹ ਸ਼ਾਮੀ ਤੂੰ ਮੰਮੀ ਨਾਲ ਜਾ ਗੁਰਦਾਰਜਾ ਜਾਇਆ ਕਰੋ ਅਤੀ ਰਹਿਣੋ ਬੜੇ ਸਵੇਰੇ ਤੇ ਫੋਨ ਤੇ ਗੱਲਾਂ ਕਰਨਾ ਭੈਣ ਤੋਂ ਠੀਕ ਪੈਂਦਰ ਦਿਨ ਲੱਗ ਗਿਆ ਕੀ ਗੱਲ ਮੇਰੇ ਬਿੱਗਲ ਮੈਨੂੰ ਯਾਦ ਨਹੀਂ ਆਉਂਦੀ ਮੈਨੂੰ ਯਾਦ ਨਹੀਂ ਆਉਂਦੀ ਮੇਰੇ ਬਿੱਗਲ ਵੀ ਤੂੰ ਤਾਂ ਕਿਉਂ ਬੋਲਦੀ ਹੈ ਇਨੀ ਉੱਚੀ ਨਾ ਬੋਲੇ ਆਕਰ ਆਣੇ ਬੜਾ ਸੁਣਣਗੇ ਜੇ ਕੀ ਉਹਨੂੰ ਠੀਕ ਦੇਣਾ ਤੇ ਮੇਰੇ ਬਿੱਗਲ ਮੈਨੂੰ ਠੀਕ ਦੇ ਦੇ ਮੈਨੂੰ ਛੱਡ ਕੇ ਆਓ ਮੇਰੇ ਪਿੱਕੇ ਕੰਮ ਕਰਨ ਨੂੰ ਕੰਮ ਵਾਲੀ ਬਣਾਈ ਆ ਤੇ ਖਿਆਲ ਰੱਖਣ ਨੂੰ ਨਾ ਤੇ ਘਰ ਦਾ ਧਿਆਨ ਰੱਖਣ ਨੂੰ ਮੈਂ ਚੌਂਕੀ ਦਾ ਕਿਉਂ ਬੋਲਦੀ ਐ ਨਾ ਬੋਲੇ ਨਰਜੀ ਲੋਕੀ ਮੇਰੇ ਖਰਾਬ ਲੱਗ ਪੁੱਛਦੇ ਵਾ ਕਿ ਕੀ ਗੱਲ ਤੇਰੀ ਘਰ ਦੀ ਨਰਜੀ ਉਹ ਬੋਲਦੀ ਵੇਂ ਕਿ ਕੀ ਕਰਾਂ ਉਹਨਾਂ ਨੂੰ ਮੈਂ ਕਾਹ ਤੋਂ ਬੋਲਦੀ ਪਈ ਵਾ ਮੈਂ ਲੋਕਾਂ ਦਾ ਡਰਦੀ ਨਾ ਤੂੰ ਐਸ ਘਰ ਦੀ ਮਾਲਕੀ ਨੂੰ ਆ ਓ ਬੱਸ ਕਰੋ ਐਸ ਘਰ ਦੀ ਮਾਲਕਨ ਹਾਂ ਤੇ ਬੈ ਕੇ ਗਰਮ ਗਰਮ ਰੋਟੀਆਂ ਖਾਵਾਂ ਪਹਿਲਾਂ ਤੇ ਮੈਂ ਸਰਦੀ ਪਾਦੀ ਧੁੱਪ ਦੇ ਵਿੱਚ ਕੱਪੜੇ ਧੋ ਕੇ ਆਵਾਂ ਕੋਟੇ ਤੇ ਫਿਰ ਆਨੇ ਅੱਗੇ ਦੇ ਅੱਗੇ ਰੋਟੀਆਂ ਬਕਾਂ ਕੀ ਗੱਲ ਮੈਂ ਇਹਨਾਂ ਕਮਲਾਈ ਰਹੀ ਨਹੀਂ ਮਾਲਕਨ ਇਹ ਨੀ ਤੂੰ ਤਾਂ ਕੇ ਬੋਲਦੀ ਐ ਕਰਦਾ ਕੰਮ ਵਾ ਤੇਰਾ ਆਪਣਾ ਕੰਮ ਹੋਇਆ ਸਾਰਾ ਜੇ ਮੈਂ ਕੰਮ ਬਾਹਰ ਕਰਦਾ ਧੁੱਪੇ ਜਾਂਦਾ ਮੈਂ ਵੀ ਤੇ ਕੰਮ ਕਰਦੇ ਤਾਂ ਫਿਰ ਕੀ ਹੈ ਬੰਦੇ ਨੂੰ ਕੰਮ ਹੁ ਕੰਮ ਕਰਨਾ ਬੰਦੇ ਹੀ ਕਮਾਗੇ ਜਾਂਦੇ ਮੇਰਾ ਬਿਓ ਕਰਦਾ ਸੀ ਮੇਰਾ ਭਰਾ ਕਰਦਾ ਤੁਹਾਨੂੰ ਤੁਸੀਂ ਕਰਦੇ ਹੋ ਤੋ ਕਰੋ ਤੇ ਬੰਦਿਆਂ ਦਾ ਕੰਮ ਬਾਹਰ ਵਾ ਘਰ ਨਹੀਂ ਕੰਮ ਬੰਦਿਆਂ ਦਾ ਉਹ ਬੋਲਦੀਆਂ ਤੈਨੂੰ ਕਿਹੜੀ ਚੀਜ਼ ਦੀ ਕੰਮ ਵੀ ਇਸ ਘਰ ਚ ਦੱਸ ਮੈਨੂੰ ਮੇਰੀ ਗੱਲ ਸੁਣ ਲਓ ਮੈਂ ਫालतੂ ਦੀਆਂ ਗੱਲਾਂ ਨਹੀਂ ਸੁਣੀਆ ਮੇਰਾ ਜੀ ਨਹੀਂ ਲੱਗਣਾ ਮੈਨੂੰ ਮੰਮੀ ਘਰ ਛੱਡ ਗਿਆ ਛੱਡ ਗਿਆ ਉਹਦੇ ਨਾਲ ਠੀਕ ਆ ਨਹੀਂ ਤਾਂ ਫਿਰ ਮੈਂ ਉਹਨਾਂ ਨੂੰ ਫੋਨ ਕਰਕੇ ਬੁਲਾ ਲਵਨੀ ਇੱਥੇ ਚੰਗਾ ਮਾਲ ਕੋ ਛਾਟਾਂਵਾਂਗੇ ਪਰ ਦੋ ਚਾਦਰ ਰੁੱਪ ਜੋ ਅਰੇ ਮੰਮੀ ਤੈਨੂੰ ਮਨ ਹੋ ਰਿਹਾ ਜੂਗਾ ਮੇਨੂੰ ਪੈਣ ਗਈ ਇਹ ਕੱਲੀ ਇਹਦੀ ਮੰਮੀ ਉਦਾਸ ਬਠੇ ਮਾ ਕਿੱਦਾਂ ਗੱਲਾਂ ਚੱਲੰਦੇ ਮੈਨੂੰ ਮੈਂ ਹੀ ਇਹਨਾਂ ਦੇ ਘਰ ਕੰਮ ਕਰਨ ਜੋਗੀ ਰਹੀ ਬਸ ਕਿੱਦਾਂ ਫੋਨ ਕਰਦੇ ਸਿਮਰਤ ਤੂੰ ਠੀਕ ਹੈ ਸਮਰੰਤ ਸਾਸੂਰਾ ਕਿੱਦਾਂ ਦੇ ਆ ਹੈ ਤੇ ਇੱਥੇ ਮੈਂ ਕਿਦਾਂ ਮਰਨੀ ਆ ਮੈਂ ਤਾਂ ਸੋਚਿਆ ਹੀ ਕਿ ਕਿਤੇ ਮਾਦਰ ਸਾਥੀਆਂ ਦੇ ਘਰੇ ਜਾਊਗੀ ਤੇ ਮੈਂ ਜੁੱਤੀ ਥੱਲੇ ਰਹੂਗੀ ਮੈਨੂੰ ਵੀ ਪਤਾ ਹੈ ਨਹੀਂ ਨੇ ਏਦੇ ਵੱਡੇ ਘਰ ਚ ਜਲ ਜਾਣਾ ਹੁਦੋਂ ਲਾਪਾ ਕੀ ਆਊਗੀ ਮੇਰਾ ਮਨ ਸੜੂਗੀ ਪਤਾ ਨਹੀਂ ਕਿੱਥੇ ਕਿੱਥੇ ਘੁੰਮਣ ਜਾਂਦੀ ਹਣੀ ਆਪਣੇ ਸੋਹਰਿਆਂ ਦੇ ਨਾਲ ਤੇ ਇੱਕ ਮੇਰਾ ਘਰ ਵਾਲਾ ਮੈਨੂੰ ਕਿਤੇ ਨਹੀਂ ਕਮਾਲ ਲੈ ਕੇ ਜਾਂਦਾ ਲੋਕਾਂ ਦਾ ਫੋਨ ਆ ਗਿਆ ਨਵਾਂ ਨੰਬਰ ਆ ਹੈਲੋ ਹੈਲੋ ਹਾਂਜੀ ਭਾਜੀ ਕੌਣ ਜੀ ਹਾਂਜੀ ਭਾਜੀ ਸੇਵਲ ਦੇ ਘਰੋਂ ਬੋਲਦੀ ਹਾਂ ਦੀ ਭੈਣ ਵੱਡੀ ਆਹ ਜੀ ਹਾਂਜੀ ਭਾਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਆ ਭਾਜੀ ਕਿੱਥੇ ਗਏ ਹੋ ਮੈਂ ਬਾਹਰ ਹਾਂ ਜੀ ਬਾਹਰ ਕਿਤੇ ਭਾਜੀ ਕੈਨੇਡਾ ਪਹੁੰਚੇ ਆਏ ਹਾਂ ਅੱਗੇ ਤੇ ਸ਼ਹਿਰ ਚ ਹੀ ਹਾਂ ਕਿਤੇ ਓਹ ਅੱਗੇ ਤੇ ਸ਼ਹਿਰ ਚ ਹੀ ਹਾਂ ਬਸ ਛੋਟਾ ਜਿਹਾ ਕੰਮ ਪੈ ਗਿਆ ਉੱਥੇ ਗਏ ਆ ਕੋਈ ਨਹੀਂ ਭਾਜੀ ਕੰਮ ਆਪਰੇ ਬਾਅਦ ਚ ਕਰ ਲੈਣਾ ਪਹਿਲਾਂ ਜਿੰਨੀ ਜਲਦੀ ਹੋ ਸਕੇ ਨਾ ਸਾਡੇ ਘਰੇ ਆਓ ਕੀ ਗੱਲ ਹੋ ਗਈ ਜੀ ਲੈ ਬਾਜੀ ਤੁਸੀਂ ਇਦਾਂ ਗੱਲਾਂ ਕਰਦੇ ਜਿਵੇਂ ਤੁਹਾਨੂੰ ਪਤਾ ਹੀ ਨਹੀਂ ਕੀ ਗੱਲ ਹੋ ਗਈ ਆ ਮੇਰਾ ਵਿਆਹ ਨੂੰ ਅਜ ਤਿੰਨ ਦਿਨ ਹੋ ਗਏ ਨੇ ਤੇ ਤੁਹਾਡੀਆਂ ਗੱਲਾਂ ਤੇ ਉੱਥੇ ਹੀ ਰਹਿ ਗਈਆਂ ਨਾ ਕੀ ਗੱਲ ਆ ਆਪਣਾ ਸੁਗਨ ਸੁਗਨ ਤੋਂ ਕੀ ਲੈਣਾ ਐ ਕਿ ਬਸ ਇਦਾਂ ਹੀ ਘਰ ਖਲੋਤੇ ਰਹਿਣਾ ਜੇ ਉਹ ਭਾਜੀ ਐਡੀ ਕੋਈ ਗੱਲ ਨਹੀਂ ਮੈਂ ਤੁਹਾਨੂੰ ਕਹਾਂ ਕੁਝ ਤੇ ਦਿਨਾਂ ਦਾ ਟਾਈਮ ਦੋ ਸਾਨੂੰ ਕੱਲੇ ਬੈਗੇ ਅਸੀਂ ਦੇ ਜੀ ਕਾਹਦੇ ਕੱਲੇ ਬੈਣਾ ਹੈ ਵਾ ਜਬਾਨ ਵੀ ਕਿਸੇ ਚੀਜ਼ ਦੀ ਗੱਲ ਹੁੰਦੀ ਆ ਨਾ ਬੰਦੇ ਦੀ ਜ਼ਬਾਨ ਦਾ ਤਾਂ ਮੁੱਲ ਐ ਬੰਦੇ ਦਾ ਕੀ ਮੁੱਲ ਰਹਿ ਜਾਂਦਾ ਜੇ ਉਹਦੀ ਜ਼ਬਾਨ ਹੀ ਝੁੱਟੀ ਪੈ ਜੇ ਮੇਰੀ ਗੱਲ ਸੁਣੋ ਧਿਆਨ ਨਾਲ ਬਾਜੀ ਵਿਆਹ ਤੋਂ ਪਹਿਲਾਂ ਤੀ ਪਤਾ ਕੀ ਕਿਆ ਸੀ ਕੁੜੀ ਬਹੁਤ ਸਾਊਗੀ ਆ ਉਹਨਾਂ ਨੇ ਮੋਟਾ ਨਹੀਂ ਕੁਝ ਕਰਨਾ ਪਰ ਹਾਂ ਗੱਡੀ ਉਹ ਦੇ ਦਣਗੇ ਤੇ ਗੱਡੀ ਹੁਣ ਕਿੱਥੇ ਗਈ ਦੱਸੋ ਕੋਠੇ ਚੜੀ ਆਈ ਹੈ ਜਿਹੜੀ ਥੱਲੇ ਨਹੀਂ ਉਤਰਾਂਦੀ ਸਾਨੂੰ ਤਾਂ ਗੱਡੀ ਚਾਹੀਦੀ ਜੇ ਉਹ ਭਾਜੀ ਮੈਂ ਤੁਹਾਡੀ ਗੱਲ ਨਾਲ ਸਾਰੇ ਨਾਲ ਸਹਿਮਤ ਆ ਬਸ ਥੋੜਾ ਜਿਹਾ ਦਾ ਟਾਈਮ ਦਿਓ ਮੈਂ ਕੀਤੀ ਹੋਈ ਗੱਲ ਗੱਡੀ ਉਹ ਗੱਲ ਕੀਤੀ ਤਾਂ ਕੀ ਮਤਲਬ ਹੈ ਕਿ ਗੱਲ ਕੀਤੀ ਗੱਲ ਕੀਤੀ ਨਾ ਉਹਨਾਂ ਨੇ ਕੋਈ ਹੰਗਾਰਾ ਭਰਿਆ ਤੇ ਨਾ ਤੁਸੀਂ ਕੋਈ ਗੱਲ ਚੱਜਣਾ ਕੀਤੀ ਜਾ ਤਾਂ ਸਾਡੇ ਸਾਹਮਣੇ ਫੜਵਾ ਕੇ ਕਵਾ ਦੇਣਗੇ ਕਿ ਭਾਜੇ ਨਾਲ ਤੁਹਾਨੂੰ ਗੱਡੀ ਦੇਣੀ ਜੇ ਥੋੜੇ ਦਿਨਾਂ ਤੱਕ ਫੇਰ ਵੀ ਸਾਨੂੰ ਹੌਸਲਾ ਹੁੰਦਾ ਜ ਪਸ ਸਾਡੀ ਕੋਸ਼ਸ਼ ਅਸੀਂ ਅਹੀਂ ਵੇਚ ਨਹੀਂ ਆਣਾ ਉਹੀ ਵਿੱਚ ਬਚੋਲੇ ਕਿਸ ਵਾਸਤੇ ਹੁੰਦੇ ਮੈਨੂੰ ਮੈ ਦੱਸੋਗੇ ਕਾਹਦੇ ਤੇ ਛਿੱਕੂ ਦੇ ਰਿਸ਼ਤੇ ਕਰਾਂਦੇ ਚੱਜਦੇ ਤੁਸੀਂ ਹੈ ਉਹ ਖੇ ਨੰਗਿਆਂ ਦੇ ਵੇੜੇ ਲਿਆਉਂਦੇ ਆ ਜੇ ਸਾਨੂੰ ਇਹ ਸਾਡਾ ਮੁੰਡਾ ਇੰਨਾ ਸੌ ਪੜਿਆ ਲਿਖਿਆ ਕਮਾਂਦਾ ਵੈ ਦੁਨੀਆ ਭਾਦਾਂ ਕਹਿਣਾ ਕੁੜੀ ਨੂੰ ਪਾਤਾ ਉਹਨੂੰ ਤਾਂ ਪਤਾ ਨਹੀਂ ਲੱਗਦਾ ਪਾਣਾ ਤੇ ਕਹਿਣਾ ਪਾਣਾ ਕਿਹੜਾ ਕਿੱਥੇ ਪਾਣਾ ਮੈਂ ਭਾਜੀ ਤੁਸੀਂ ਕਾਹਦੇ ਨਾਲ ਪਉ ਮੈਂ ਕਰਦਾ ਗੱਲ ਬਸ ਥੋੜਾ ਹੋਸ਼ ਰੱਖੋ ਸਾਰੇ ਕੰਮ ਹੋ ਜਾਣਗੇ ਉਹ ਭਾਜੀ ਕਿਹੜੇ ਕੰਮ ਹੋਣੇ ਨੇ ਉਹ ਜਿੱਦਾਂ ਦੇ ਤੁਹਾਡੇ ਲੱਛਾ ਲਗੇ ਮੈਨੂੰ ਤਾਂ ਲੱਗਦਾ ਵੈ ਸਾਰੇ ਕੰਮ ਤੁਸੀਂ ਟੱਕੇ ਹੋਏ ਨੇ ਨੇ ਤੇ ਪੈਂਜੀ ਇਦਾਂ ਦੀ ਕੋਈ ਗੱਲ ਨਹੀਂ ਕੀਤੀ ਮੈਂ ਗੱਲ ਤੁਹਾਡੇ ਸੁਨਿਆ ਅੱਗੇ ਲਾਤਾ ਆਵਾ ਕਾਹਦਾ ਸੁਨਿਆ ਲਾਤਾ ਬਾਜੀ ਮੈਨੂੰ ਤੇ ਇਹੀ ਤਾਂ ਨਿੰਮੇ ਤੱਕ ਸਮਝ ਆਉਂਦੀ ਆਪਣੀ ਘਰ ਦੀ ਨਾ ਗੱਲ ਕਰਾਓ ਮੈਂ ਦੋ ਦਿਨਾਂ ਫੇ ਦੋ ਤੀ ਗੱਲ ਚੱਲ ਜਨਾਂ ਕਰ ਲਵਾਂ ਤੁਹਾਡੇ ਨਾਲ ਮੈਂ ਕੀ ਗੱਲ ਕਰਨੀ ਐ ਤੁਸੀਂ ਤੇ ਪੈਂਜੀ ਪੈਂਜੀ ਕਰਕੇ ਕਰਦੇ ਇੱਕ ਬਨੁਕਰੇ ਲਈ ਜਾਂ ਆਉਂਦੇ ਹੋ ਪੈਂਜੀ ਰੁਕ ਮੈਂ ਤੁਹਾਨੂੰ ਥੋੜੇ ਜਿਜ ਬੈਕ ਕਾਲ ਕਰਦਾ ਵਾ ਥੋੜੇ ਜਿਜ ਟਾਈਮ ਦੋ ਮੇਰੀ ਗੱਲ ਸੁਣ ਲੋ ਪਾਜੀ ਜਿਆਦਾ ਨਹੀਂ ਮੈਂ ਗੱਲ ਕਰਦੀ ਹੁੰਦੀ ਧਿਆਨ ਨਾਲ ਸੁਣ ਲੋ ਮੈਂ ਤੁਹਾਡੇ ਘਰੇ ਆ ਜੇ ਨਾ ਜੇ ਤੇ ਕੁੜੀ ਦੀ ਬਾਹ ਫੜ ਕੇ ਨਾ ਤੁਹਾਡੇ ਬੂਹੇ ਚ ਖੜਾ ਲਦੇ ਹੁ ਜੇ ਸਾਨੂੰ ਗੱਡੀ ਨਾ ਮਿਲੀ ਤਾਂ ਤਾਂ ਸਾਡੇ ਕੋ ਪੱਕੀ ਤਰੀਕ ਤੈਅ ਕਰਕੇ ਦੋ ਕਿ ਇਹ ਤਰੀਕ ਨੂੰ ਗੱਡੀ ਤੁਹਾਡੇ ਘੂਏ ਲੱਗੀ ਹੋਏਗੀ ਵਰਨਾ ਮੇਰੇ ਤੋਂ ਪੁਰਾ ਕੋਈ ਨਹੀਂ ਜੇ ਮੇਰੀ ਮਾਂ ਬਾਅਦ ਚ ਗੱਲ ਕਰੇਗੀ ਪਹਿਲਾਂ ਮੈਂ ਨਹੀਂ ਜੇ ਤੁਹਾਡਾ ਕੁਝ ਛੜਨਾਂ ਸੋਚ ਲਿਆਂਗੂਗੀ ਹਾਂ ਜੀ ਇਦਾਂ ਦੀ ਗੱਲ ਨਾ ਕਰੋ ਕਿ ਇਹ ਤੇ ਜਾਨੂੰ ਕਿਹੋ ਜਿਹਾ ਮਾਲਕ ਕਿਉਂ ਕਹਿਣਾ ਆਪਾਂ ਬਾਕੀ ਮੈਂ ਤਾਂ ਗੱਲ ਕਰਦਾ ਵਾ ਤੇ ਟੈਨਸ਼ਨ ਫੜੀ ਹੋ ਜੋ ਥੋੜਾ ਜਿਹਾ ਸਮਝਾ ਦੋ ਮੈਂ ਤੁਹਾ ਨਾਲ ਗੱਲ ਕਰਦਾ ਬਸ ਮੈਂ ਜੋ ਤੁਹਾਨੂੰ ਕਹਿਵਾ ਸੀ ਕਹਿ ਤਾ ਤੇ ਘਰ ਨਾ ਫੇਰਾ ਇੱਕ ਪਾ ਲੋ ਜੇ ਤੁਸੀਂ ਨਾ ਫੇਰਾ ਪਾਇਆ ਤੇ ਭਾਜੀ ਸਾਨੂੰ ਤਾਂ ਤੁਹਾਡੇ ਘਰ ਦਾ ਰਸਤਾ ਆਉਂਦਾ ਹੀ ਹੈ ਅਸੀਂ ਸਮਝੋ ਫਿਰ ਆਇਆ ਹੁਣ ਤੇ ਤੁਹਾਡੇ ਵੱਲ ਮਾੜਾ ਭਾਜੀ ਮੈਂ ਲੇਕ ਤੁਹੇ ਦਿੱਤਾ ਘਰੋਂ ਨਾ ਸਾਸਰੀ ਘਰ ਸਾਸਰੀ ਘਰ ਆਜੋ ਆਵੋ ਮੈਂ ਤੈਨੂੰ ਹੀ ਦੇਖਣ ਲਈ ਇਹ ਮੇਰੇ ਤੇ ਕਿੰਨੀ ਸੋਹਣੀ ਲੱਗਦੀ ਲੇਖਿਆ ਐਵੇਂ ਜੇ ਭਾਰੇ ਭਾਰੇ ਗਹਿਣੇ ਸੋਹਣੇ ਲੱਗਦੇ ਸਾਡੇ ਚ ਤੇ ਐਵੇਂ ਜੇ ਭਾਰੇ ਭਾਰੇ ਪਾ ਕੇ ਰੱਖਦੇ ਆਦਤ ਪਾਲਾ ਹੁਣ ਪੁੱਤ ਚੱਲ ਮਿੱਠਾ ਬਣਾ ਐਹੋ ਜੇ ਮਿੱਠਾ ਬਣਾਈ ਵੇ ਮਿੱਠੇ ਹੀ ਹੋ ਜਾਣ ਸਭ ਠੀਕ ਹੈ ਨਾ ਮੇਰੀ ਗੱਲ ਸੁਣੋ ਭਾਬੀ ਬੋ ਤਾਂ ਪਿੱਕਾ ਜਾਣਾ ਭਰਾ ਦੇਣਾ ਇਹ ਧਿਆਨ ਹੈ ਤੁਹਾਡਾ ਭੰਜੀ ਦਾ ਮਿੱਠਾ ਬਣਾਉਗੇ ਨਾ ਬਸ ਉਦਾਂ ਦੇ ਹੀ ਚਾਹ ਨਹੀਂ ਪੰਨਾ ਕਿ ਜਿੱਦਾਂ ਦਾ ਸਵਾਦ ਪਾਤਾ ਜਿੱਦ ਹੀ ਉਸੇ ਸਵਾਦ ਚ ਰਹਿ ਜੀਏ ਇਹ ਭਾਬੀ تم ਧਿਆਨ ਨਾਲ ਪਾਸ ਹੋ ਕੇ ਬਖਾ ਦੇਣਾ ਆ ਗੱਲ ਨਹੀਂ ਮੁੰਡੇ ਘੇੜਨੇ ਇਹ ਤਾਂ ਬੱਚੇ ਵੀ ਖੇੜ ਜਾਂਦੇ ਨੇ ਅਸਲ ਧਿਆਨ ਤਾਂ ਤੁਹਾਡਾ ਉਧਰ ਹੈ ਚੱਲ ਮਿੱਠੀ ਠੀਕ ਹੈ ਜੀ ਚਲੋ ਫਿਰ ਸੱਜਾ ਬੈਨ ਮੇਰੇ ਸੁਈ ਜ ਜਾਵਾਂ ਤੇ ਸੱਜੇ ਹੱਥ ਨਹੀਂ ਪਹਿਲਾ ਢਾਂਡਾ ਪੜਨਾ ਠੀਕ ਹੈ ਮਮੀ ਹਾਂਜੀ ਚਲ ਜਾਓ ਬੇਤੀ ਠੀਕ ਹੈ ਸਿਮਰ ਜੀ ਕਬਰਾਈ ਨਹੀਂ ਹੈ ਘਰ ਤਾਂ ਨਹੀਂ ਨਹੀਂ ਮਮੀ ਕਬਰਾਈ ਨਹੀਂ ਆ ਕੰਮ ਤੇ ਮੈਂ ਸਾਰੇ ਕਰ ਲੈਣੀਆਂ ਪਰ ਉਹ ਨਵੀਂ ਜਗ੍ਹਾ ਤੇ ਆ ਨਾ ਤੇ ਨਵਾਂ ਸਾਰਾ ਕੁਝ ਆ ਉਹਦੀ ਕਰਕੇ ਥੋੜੀ ਜਿਹੀ ਮੈਂ ਨਰਵਜੀ ਹੋ ਗਈਆਂ ਨਹੀਂ ਪੁੱਤ ਕੋਈ ਗੱਲ ਨਹੀਂ ਖਬਰਾਉਣ ਵਾਲੀ ਕੋਈ ਗੱਲ ਨਹੀਂ ਤੂੰ ਬਣਾ ਪਰ ਇਹੋ ਜਿਹਾ ਵਧੀਆ ਬਣਾਈ ਵੇਖੀ ਧਿਆਨ ਨਾਲ ਹੈ ਜੇ ਮੈਂ ਕਿਤੇ ਰੁੱਸ ਗਈ ਨਾ ਤੂੰ ਚੰਗਾ ਨਾ ਬਣਾਇਆ ਤੇ ਤੂੰ ਨਹੀਂ ਮੈਨੂੰ ਮਨਾਉਣ ਪੜਾ ਹਾਂਜੀ ਚੱਲ ਬਣਾ ਪੁੱਤ ਖਬਰਾਉਣ ਵਾਲੀ ਕੋਈ ਗੱਲ ਨਹੀਂ ਬਣਾ ਮੈਂ ਬਾਹਰ ਚੱਲ ਜਾ ਵੇਖ ਲੂ ਜਿੱਦ ਤੱਕ ਨਹੀਂ ਸਹੀ ਲੱਗਦੀ ਕੋਈ ਨਹੀਂ ਬਣਾ ਤੂੰ ਮਾ ਮਾਤਾ ਨੂੰ ਕਲਮੇ ਕੀ ਮੈਨੂੰ ਕਈ ਸਮਾਨ ਦੇ ਵਿੱਚ ਪਤਾ ਨਹੀਂ ਤੇ ਤੂੰ ਮੇਰੀ ਮਦਦ ਕਰ ਦੇ ਥੋੜੀ ਜੀ ਤੇਰਾ ਦਿਮਾਗ ਖਰਾਬ ਹੈ ਤੂੰ ਜੀਜੀ ਨੂੰ ਬੁਲਾਣਾ ਮੈਨੂੰ ਕਹਿੰਦੇ ਇੱਥੇ ਵੇਖ ਲੈ ਸੋਈ ਚੋਂ ਨਾ ਫੇਕਣਾ ਨਾਲ ਹੀ ਮਗਰੇ ਫਿਰ ਸੋਈ ਚ ਚਲ ਗਿਆ ਜੀਜੀ ਨੂੰ ਬੁਲਾ ਲੈ ਤੂੰ ਨਾਲੇ ਸਾਰਾ ਸਮਾਨ ਤੇ ਆਹ ਤੇ ਹੋਰ ਤੇ ਕੀ ਚਾਹੀਦਾ ਜਾਂਚ ਵੀ ਆਣੀ ਨਹੀਂ ਨਹੀਂ ਜਾਂਚ ਆ ਮੈਂ ਲਾ ਇਨਾਮੇ ਮੇਰੀ ਬੇਟੀ ਕਰਾਦੀ ਨਾਲੇ ਤੇਰੀ ਮੰਮੀ ਤਾਂ ਕਹਿੰਦੇ ਏ ਕੁੜੀ ਕਰੀ ਸਮਝਦਾਰੀ ਬੜੀ ਸਾਰਾ ਕੁਝ ਬਣਾ ਲੈਂਦੀ ਆ ਬਣਾ ਲਾਜ ਆਪੋ ਕਰਕੇ ਕੋਈ ਨਹੀਂ ਉਹ ਚਲਿਆ ਸਦਾ ਸਮਾਂ ਤੇ ਆ ਪਿਆ ਮੇਰੀਆਂ ਬੇਟੀ ਕਰਾਦੀ ਬੰਦੇ ਬੰਦੇ ਕਰਾਦੇ ਕੋਈ ਬਾਪਾ ਜੀ ਕੋਈ ਕਰੀਓ ਮੰਮੀ ਕਰੇ ਤੇ ਕਦੀ ਕੀ ਚੀਜ਼ ਤੁੱਚ ਜਿਗਨੀ ਉਸੇ ਵੇਲੇ ਚੀਜ਼ ਬਣਾ ਲੇ ਲਈ ਮਿੰਟਾਂ ਸਕਿੰਟਾਂ ਚ

ਕਿ ਦਮ ਮ제 ਮ제 ਨਕੀ ਕੜਾ ਬਣਾਣ ਇਹਦਾ ਕੜਾ ਦੀ ਮਸਾਣਾ ਨਾ ਕੀਤੀ ਹੌਸਲਾ ਕਰਨ ਚ ਹਜੇ ਕੁਛ ਟਾਈਮ ਪੈ ਲੈਣ ਦੇ ਇਦਾਂ ਨਾ ਕਰਦਾ ਕਿਉਂ ਨਾ ਕਰਾਂ ਫਿਰ ਕਿਉਂ ਪਤਾ ਲੱਗ ਗਿਆ ਨਾ ਉਹਨੇ ਤਾਂ ਮੇਰੀ ਗੁੱਤ ਦਾ ਬਾਹਰ ਨਹੀਂ ਪਿੱਛੇ ਗੁੱਤ ਦੇ ਬਾਹਰ ਨੂੰ ਲੱਗਦੇ ਇਹਦੀ ਮਾਂ ਨੇ ਪਤਾ ਕੀ ਵਿਆਹ ਚ ਕਿਹਾ ਸੀ ਕਹਿੰਦੀ ਐ ਧੀਏ ਜਿੰਨੇ ਆਪਣੀ ਧੀ ਦੇਤੀ ਹੋਵੇ ਨਾ ਉਹਨੇ ਸਮਝ ਲਿਆ ਸਭ ਕੁਝ ਦੇ ਦਿੱਤਾ ਮੈਂ ਤਾਂ ਆਪਣਾ ਢਿੰਡ ਵੱਢ ਵੱਢ ਕੇ ਤਿੰਕਾ ਤਿੰਕਾ ਜੋੜ ਕੇ ਨਾ ਸਭ ਕੁਝ ਬਣਾਇਆ ਸੀ ਕਿ ਵਿਆਹ ਨਹੀਂ ਕਰੂੰਗੀ ਗੱਜ ਕੇ ਚੁੰਨੀ ਚੜਾਵਾ ਕਰਕੇ ਕੁੜੀ ਨੂੰ ਦਊਂਗੀ ਪਰ ਚਲੋ ਜੇ ਤੁਸੀਂ ਵਿਆਹ ਕਹਿ ਦਿੱਤਾ ਚੰਗਾ ਦੇ ਦੋ ਤੇ ਮੈਂ ਕਰਤਾ ਮੈਨੂੰ ਬੜੀ ਅੱਗ ਲੱਗੀ ਮੰਮੀ ਗੱਲ ਸੁਣ ਕੇ ਅਹੀਂ ਇਹਨਾਂ ਨੂੰ ਕਿਹਾ ਵਾਸ਼ ਅਹੀਂ ਤਾਂ ਬਚੋਲੇ ਨਾਲ ਮੰਮੀ ਕਾਲ ਕੀਤੀ ਸੀ ਬਚੋਲਾ ਕਰਦਾ ਜਿਹੜੀ ਗੱਲ ਉਹਦੀ ਮਾਂ ਦੀ ਹਿੰਮਤ ਐ ਕੋ ਮੇਰੇ ਨਾਲ ਡਾਇਰੈਕਟ ਗੱਲ ਮੈਂ ਵੀ ਗਿਨ ਗਿਨ ਕੇ ਮੰਮੀ ਬਦਲੇ ਨਾਲ ਨਾ ਦਿੱਤੇ ਹਾਂ ਜੂ ਮੇਰੀ ਸੁਣ ਗੱਲ ਹਜੇ ਬੜਾ ਟਾਈਮ ਪਿਆ ਕੋਈ ਨਹੀਂ ਲਵਾਂਗੇ ਬਦਲਾ